ਸਤਿ ਸ਼੍ਰੀ ਅਕਾਲ ਜੀ, ਆਪਾਂ ਕਰਦੇ ਹਾਂ vlog ਦੀ ਸਟਾਰਟਿੰਗ। ਅੱਜ ਗਰਮੀ ਬਹੁਤ ਆ ਤੇ ਰੇਹ ਪਾ ਕੇ ਆਏ ਆ ਆਪਣੇ ਨਾਲ ਦੇ ਪਿੰਡ ਬਾਜੀ ਆ, ਬਾੜੇ ਕਿਸ਼ਨਪੁਰੇ ਆਪਾਂ ਚੱਲੇ ਆ ਉੱਥੇ। ਜੇ ਕੋਈ ਮਾਹੌਲ ਦਿਖਾਉਣ ਵਾਲਾ ਹੋਇਆ ਤਾਂ ਜ਼ਰੂਰ ਦਿਖਾਵਾਂਗੇ। ਤੇ ਮੇਰਾ ਵੀਰ ਹਰੀ ਲਾਈਕ, ਸ਼ੇਅਰ, ਸਬਸਕ੍ਰਾਈਬ ਜੋ ਕੁਛ ਵੀ ਹੁੰਦਾ ਮੇਰਾ ਭਰਾ ਸਾਰਾ ਹੀ ਕਰ ਦਿਆ ਕਰੋ। ਮੈਨੂੰ ਤਾਂ ਇੰਨਾ ਪਤਾ ਵੀ ਨਹੀਂ ਵੀ ਕੀ ਕੁਛ ਹੁੰਦਾ। ਤੇ ਕੱਲ੍ਹ ਨੂੰ ਆਪਾਂ ਪਾਵਾਂਗੇ ਆ ਝੋਨੇ 'ਚ ਪਾਣੀ ਲਾ ਕੇ ਤੇ ਰਿਫਟ ਪਲੱਸ। ਸਾਰੇ ਮੇਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਆ। ਤੇ ਵੀਰੇ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜੋ ਵੀ ਹੁੰਦਾ ਸਾਰਾ ਮੇਰਾ ਭਰਾ ਕਰਿਆ ਕਰੋ, ਹਨਾ। ਤੇ ਇੱਕ ਕਈ ਵਾਰੀ ਅਗਲਾ ਕਹਿੰਦਾ ਯਾਰ ਇਹ ਦੂਹਰੀ ਵਾਰ ਬੋਲੀ ਜਾਂਦਾ, ਭਰਾ ਮੇਰੀ ਆਦਤ ਆ ਵੀ ਗੱਲ ਰਿਪੀਟ ਕਰਨ ਦੀ। ਤੇ ਮੇਰਾ ਭਰਾ ਥੋੜ੍ਹਾ ਜਿਹਾ ਕਰੋ ਮੇਰਾ ਵੀਰ ਤਰੱਕੀ 'ਚ, ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਾਂ ਚੱਲਦੇ ਹਾਂ ਬਾੜਾ ਕਿਸ਼ਨਪੁਰੇ, ਜੇ ਕੋਈ ਮਾਹੌਲ ਦਿਖਾਉਣ ਵਾਲਾ ਹੋਇਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਕਬੂਤਰ 10-12 ਤਾਂ ਮੁਸ਼ਕਲ ਆ ਬਹਿਣੇ, ਉੱਚੇ ਬਹੁਤ ਫਿਰਦੇ ਆ। ਉਹ ਜਾਂਦੇ ਕਬੂਤਰ ਉੱਚੇ ਆ, ਉਹ ਸਾਰੇ ਕਬੂਤਰ ਉੱਚੇ ਫਿਰਦੇ ਆ, ਇਹ ਨਹੀਂ ਬਹਿੰਦੇ, ਇਹ ਮੁਸ਼ਕਲ ਆ। ਆਹ ਕਬੂਤਰ ਜਿਹੜੇ ਆ ਫਿਰਦੇ ਆ ਬਹਿ ਜਾਣਗੇ, ਜਿਹੜੇ ਕਬੂਤਰ ਉੱਚੇ ਫਿਰਦੇ ਆ ਉਹ ਨਹੀਂ, ਜਿਵੇਂ ਆਹ ਕਬੂਤਰ ਫਿਰਦਾ, ਇਹ ਉੱਚੇ ਕਬੂਤਰ ਆ ਜਿਹੜੇ ਮੁਸ਼ਕਲ ਆ। ਛਤਰੀਆਂ ਟਾਂਗੀਆਂ ਚਾਰ ਚੁਫੇਰੇ ਲੱਗੀਆਂ ਹੋਈਆਂ। ਪਿੰਡ ਵਾਲੇ ਮੁੰਡੇ ਦੀ ਕਬੂਤਰੀ ਆ ਬਾਈਆਂ ਦੇ ਬਹਿ ਗਈ ਸੀਗੀ ਤੇ ਉਹ ਵੀਰਾ ਆਉਂਦਾ ਥੱਲੇ ਫੜਾਉਣ, ਕਹਿੰਦਾ ਵੀਰੇ ਥੱਲੇ ਭੇਜ ਦਿੰਦਾ, ਕਹਿੰਦਾ ਇੱਥੇ ਬਹਿ ਗਈ ਸੀ ਆਪਣੇ ਪਿੰਡੋਂ ਆ ਮੁੰਡਾ ਲੱਖੀ, ਉਹਦੀ ਕਬੂਤਰੀ ਇੱਥੇ ਬਹਿ ਗਈ ਸੀ ਆ ਬਾਂਗਾਂ ਦੇ, ਤੇ ਇਹ ਭਰਾਵਾਂ ਨੇ ਮੋੜੀ ਵੀ ਆ। ਸਤਿ ਸ਼੍ਰੀ ਅਕਾਲ ਜੀ। ਲਾਈਟ ਆ ਗਈ ਸੀ 12 ਵਜੇ, ਪਾਣੀ ਆਪਾਂ ਛੱਡਤਾ ਤੇ ਝੋਨੇ ਦਾ ਆਪਣਾ ਮੁਕੰਮਲ ਕੰਮ ਨਿਬੜ ਗਿਆ। ਤੇ ਜੇ ਅੱਜ ਪ੍ਰੋਪਰ ਪਾਣੀ ਸ਼ਾਮ ਤੀਕਰ ਸਾਰੇ 'ਚ ਵਧੀਆ ਪੈ ਗਿਆ, ਪਈ ਜਾਊਗਾ, ਨਾਲੇ ਤਾਂ ਆਪਾਂ ਪੱਠੇ ਲਾ ਦਿਆਂਗੇ ਤੇ ਨਾਲੇ ਅੱਜ ਕੱਖਾਂ ਵਾਲੀ ਰਿਫਟ ਪਲੱਸ ਦਵਾਈ ਪਾ ਦਿਆਂਗੇ। ਤੇ ਉਹ ਪਾਣੀ ਪਈ ਜਾਂਦਾ, ਫਿਰ ਆਪਾਂ ਜਿਹੜਾ ਕੰਮ ਕਰਨ ਵਾਲਾ ਉਹ ਕਰ ਦਿਆਂਗੇ। ਤੇ ਕਬੂਤਰਾਂ ਨੂੰ ਦਾਣਾ ਪਾਣੀ ਵੀ ਪਾਉਣਾ, ਕਿਉਂਕਿ ਅੱਜ ਮੈਂ ਜ਼ਰੂਰੀ ਕੰਮ ਸੀ ਬਾਹਰ, ਉੱਧਰ ਉੱਠ ਗਿਆ ਤੇ ਕਬੂਤਰ ਵੇਖੇ ਵੀ ਨਹੀਂ ਗਏ ਖੋਲ੍ਹ ਕੇ। ਮੈਂ ਪਾਣੀ ਪਾ ਕੇ ਉਹਨਾਂ ਨੂੰ ਬਾਅਦ 'ਚ ਤੇ ਫਿਰ ਤੁਹਾਨੂੰ ਨਾਲੇ ਕਬੂਤਰ ਦਿਖਾ ਦਿਆਂਗੇ। ਬਾਕੀ ਸੈੱਟ ਆ ਕੰਮ ਵਧੀਆ। ਤੇ ਵਾੜਿਆਂ ਵਾਲੀ ਜਿਹੜੀ ਬਾਜੀ ਸੀਗੀ, ਪੰਜ ਛੇ ਕਬੂਤਰ ਹੀ ਰਹਿ ਗਏ, ਟਾਈਮ ਨਾਲ ਹੀ ਨਿਬੜ ਜੂਗੀ ਮੇਰੇ ਹਿਸਾਬ ਨਾਲ, 1-1:30 ਵਜੇ ਨਿਬੜ ਜੂਗੀ, ਪੰਜ ਰਹਿ ਗਏ ਤੇ ਨਿਬੜ ਹੀ ਜਾਊਗੀ ਉਹ ਟਾਈਮ ਨਾਲ ਹੀ। ਜੋਤ ਸਕੂਲੋਂ ਆ ਗਿਆ ਸੀਗਾ, ਜੋਤ ਨੂੰ ਮੈਂ ਕਿਹਾ ਯਾਰ ਬਾਈ ਬਣ ਕੇ, ਮੈਂ ਸੌਂ ਗਿਆ ਸੀਗਾ ਤੇ ਜੋਤ ਨੂੰ ਮੈਂ ਕਿਹਾ ਭਰਾ ਬਣ ਕੇ ਇੱਕ ਕਬੂਤਰਾਂ ਨੂੰ ਦਾਣਾ ਪਾਣੀ ਪਾ ਦੇ। ਬੁੜ ਬਾਲਟੀ 'ਚ ਲੈ ਕੇ ਜਾਈਂ ਪਾਣੀ, ਬਾਲਟੀ ਭਰ ਕੇ ਲਿਜਾਈਂ, ਉਹ ਕੁੰਡੇ ਨਾਲ ਲਿਜਾਈਂ ਭਰ ਕੇ। ਤੇ ਉਹ ਕਰੀ ਜਾਂਦੇ ਆ। ਮੈਂ ਇਹਨਾਂ ਨੂੰ ਕਿਹਾ ਯਾਰ ਦਾਣਾ ਪਾਣੀ ਬਾਈ ਬਣ ਕੇ ਪਾ ਦਿਓ। ਮੈਂ ਕਿਹਾ ਯਾਰ ਮੈਨੂੰ ਨੀਂਦ ਜਿਹੀ ਆ ਗਈ, ਸਰੀਰ ਹੋਰ ਨੂੰ ਜੇ ਹੋ ਗਿਆ ਝੂਠਾ ਜਿਹਾ। ਤੇ ਵਾਈਫਾਈ ਵਾਲੇ ਆਉਣ ਲੱਗੇ ਆ।
आपका मन हमसे भरा है और आपको तलाक देकर हम अपनी पिंकी की जिंदगी खराब नहीं कर सकते। और अगर आपको तलाक चाहिए तो ये घर प्रॉपर्टी मेरे और पिंकी के नाम आप कर दीजिए।
और गांव की ਪਾਣੀ ਪਾਈ ਜਾਂਦੇ ਜੋਤ ਨੂੰ ਮੈਂ ਦਾਣਾ ਪਾਣੀ ਪਾ ਦੇ। ਬੱਤਰ ਇਹਦਾ ਹੀ ਪਾਈ ਜਿਹੜਾ ਖਾ ਲੈਣ ਦਾਣੇ। ਦਾਣਾ ਪਾਣੀ ਪਾਈ ਜਾਂਦੇ ਆ। ਇਹਨਾਂ ਨੂੰ ਵੀ ਦਾਣਾ ਪਾਣੀ ਪਾਈ ਜਾਂਦੇ ਆ। ਤੇ ਕਬੂਤਰੀਆਂ ਇਹ ਵੀ ਆਂਡੇ ਉਹ ਚੀਨੀ ਦੇ ਖਰਾਬ ਹੋ ਗਏ, ਚੱਕਦੇ ਹੀ ਉਹਨੇ ਦੂਰੀ। ਦਾਣੇ ਪਏ ਆ ਬਹੁਤ ਦਾਣੇ। ਫਿਰ ਆਏ ਆ ਨਾ ਯਾਰ, ਉਹ ਟਰੇ 'ਚ ਉਹਨੇ ਬਾਹਲੇ ਪਾਤੇ ਜੋਤ ਨੇ ਤੇ ਉਹਨੇ ਕੀ ਖਾਂਦੀਆਂ। ਆ ਬੱਚਾ ਇੱਕ ਆ, ਛੋਟਾ ਮਰ ਗਿਆ ਸੀ, ਇਹ ਬਾਲ ਹੋ ਜੂ। ਇਹਦੇ 'ਚ ਨਾ ਕੁਛ ਕਬੂਤਰ ਦੇਣ ਵਾਲੇ ਆ ਤੇ ਇਹ ਆ ਤਾਂ ਕਰਕੇ ਕਬੂਤਰ ਥੋੜ੍ਹੇ ਜ਼ਿਆਦਾ ਲੱਗਦੇ ਵਿੱਚ ਕੁਛ, ਪਰ ਉਹ ਵੀ ਵਿੱਚ ਛੱਡ ਤੇ ਬੱਚਾ ਆ ਉਹ ਵਾਹਵਾ ਆਇਆ ਫਿਰਦਾ ਉਹ। ਉਤਲੇ ਖੁੱਡੇ ਵਾਲੇ ਆ ਤੇ ਬੱਚੇ ਵੀ ਆ ਬੈਠੇ, ਬੱਚੇ ਵੀ ਵਿਖਾ ਦਿੰਦਾ ਕੈਮਰਾ ਅੱਗਾ ਕੇ। ਆ ਬੈਠੇ ਬੱਚੇ ਦੋਵੇਂ, ਬੱਚੇ ਸਹੀ ਆ ਕਬੂਤਰ ਉਤਲੇ ਖੁੱਡੇ ਵਾਲੇ ਆਪਣੇ। ਦਾਣਾ ਪਾਣੀ ਆਪਣਾ ਪੈ ਗਿਆ ਤੇ ਆਪਾਂ ਉਡੀਕੀ ਜਾਂਦੇ ਹਾਂ ਵਾਈਫਾਈ ਵਾਲੇ ਨੂੰ। ਉਹ ਆਂਹਦੇ ਅਸੀਂ ਨਾਲੇ ਪਿੰਡ ਸੂਰੇ ਵਾਲੇ ਆ, ਕਹਿੰਦਾ ਬਸ ਆਉਣ ਵਾਲੇ ਹੀ ਆ। ਚਲ ਉਹ ਆ ਜੇ, ਆ ਗਈ ਤਾਂ ਫੇਰ ਸੈੱਟ ਆ ਕੰਮ। ਆਉਣ ਵਾਲੇ ਹੀ ਆਉਂ ਤਾਂ ਕਹਿੰਦੇ ਸੀ ਆ ਗਏ, ਆ ਗਏ ਤਾਂ ਫਿਰ ਵਾਈਫਾਈ ਦਾ ਅੱਜ ਲਵਾਈਏ ਯਾਰ, ਵਾਈਫਾਈ ਵੀ ਜ਼ਰੂਰੀ ਆ ਹਨਾ। ਆ ਵੀ ਜੀ ਆਪਣੇ ਵਾਈਫਾਈ ਲੱਗ ਗਿਆ ਤੇ ਅੱਜ ਤਾਂ ਵਾਈਫਾਈ ਦੇ ਵਿੱਚ ਹੀ ਰਹਿ ਗਏ ਤੇ ਕਿਉਂਕਿ ਵੀਡੀਓ ਆਪਣੀ ਕੰਪਲੀਟ ਹੋਈ ਨਹੀਂ। ਤੇ ਜਿਹੜਾ ਆਪਾਂ ਵਲੌਗ ਕੱਲ੍ਹ ਬਾੜਾ ਕਿਸ਼ਨਪੁਰੇ ਦਾ, ਮੈਂ ਇਸੇ ਵਲੌਗ ਦੇ ਵਿੱਚ ਹੀ ਐਡ ਆ, ਉਹ ਸ਼ੁਰੂ ਪਿੰਡੋਂ ਕਰਦਾ ਸੀ। ਉਹ ਇੱਥੇ ਗੋਰੇ ਮੱਲਣ ਦਾ ਕਬੂਤਰ ਪਿੰਦਰੇ ਦਾ ਤੇ ਨੈਬ ਵੜਿੰਗ ਤੇ ਗੋਰੀ ਗੁਰੂਸਰ, ਗੋਰਾ ਗੁਰੂਸਰ ਕਿ ਗੋਰੀ ਗੁਰੂਸਰ ਮੈਨੂੰ ਪਤਾ ਨਹੀਂ, ਤੇ ਚਾਰ ਕਬੂਤਰ ਰਹਿ ਗਏ ਤੇ ਗੋਰੇ ਗੁਰੂਸਰ ਦਾ, ਇਹਦਾ ਆਪਣੇ ਦਾ ਗੋਰੇ ਮੱਲਣ ਦਾ ਸਭ ਤੋਂ ਵੱਧ ਉੱਡਿਆ ਹਨਾ ਕਬੂਤਰ। ਤੇ ਮੇਰਾ ਭਰਾ, ਆਪਾਂ ਕਰਦੇ ਹਾਂ ਵਲੌਗ ਦੀ ਐਂਡਿੰਗ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੁਣ ਆਪਾਂ ਕਰਦੇ ਹਾਂ ਜੀ ਵਲੌਗ ਦੀ ਸਮਾਪਤੀ।
ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਭਰਾ ਬਣ ਕੇ ਯਾਰ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ। ਅੱਜ vlog ਨਿੱਕਾ ਹੀ ਆ ਤੇ ਐਡਾ ਚੰਗਾ ਵੀ ਨਹੀਂ ਬਣਿਆ vlog, ਕਿਉਂਕਿ ਮੈਂ ਪਹਿਲਾਂ ਕਿਤੇ ਬਾਹਰ ਗਿਆ ਸੀ। ਅੱਜ ਦਵਾਈ ਨਹੀਂ ਪਈ ਮੈਥੋਂ ਝੋਨੇ 'ਚ। ਕੱਲ੍ਹ ਨੂੰ ਨਾਲੇ ਆਪਾਂ ਦਵਾਈ ਪਾਵਾਂਗੇ ਤੇ ਕੱਲ੍ਹ ਨੂੰ ਆਪਣਾ ਵਾਈਫਾਈ ਵੀ ਚੱਲ ਪਊ, ਫਿਰ ਆਈਡੀ ਊਡੀ ਬਣਾਉਂਦੇ ਹੁੰਦੇ ਆ ਜਿਹੜੀ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।